ਸੰਗਤ ਜੀ, ਚਾਰ ਚਫੇਰੇ ਹੀ ਇੰਨੇ ਟਰੈਕਟਰ ਆ ਵੀ ਵਾਕਿਆ ਹੀ Punjab ਜਿੰਦਾਬਾਦ ਆ ਜੀ ਸਾਡਾ Punjab. ਆਹ ਵੇਖੋ, ਬਹੁਤ ਜ਼ਿਆਦਾ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਡੂੰਘਾ ਟੋਇਆ ਪੈ ਗਿਆ ਸੀ, ਜਿਹੜਾ ਅੱਧਾ ਪੂਰਤਾ। ਚਾਰ ਚਫੇਰੇ ਇਸ ਪਾਸਿਓਂ ਸੂਰਜ ਦੇਵਤਾ ਚਮਕਦਾ, ਟਰੈਕਟਰ ਉਹ ਘੱਟ ਨਜ਼ਰ ਆ ਰਹੇ ਨੇ, ਪਰ ਉੱਥੇ ਵੀ ਵਿਖਾਵਾਂਗੇ ਆਪ ਜੀ ਨੂੰ ਕਿ ਅੱਜ ਟਰੈਕਟਰਾਂ ਦਾ ਹੜ੍ਹ ਆਇਆ, ਪਿਆਰ ਦਾ ਹੜ੍ਹ ਆਇਆ ਜੀ, ਮੁਹੱਬਤ ਦਾ ਹੜ੍ਹ ਆਇਆ ਜੀ, Punjab ਦੀ ਮੁਹੱਬਤ ਦਾ ਹੜ੍ਹ ਆਇਆ। ਇਹ ਜਿੰਦਾਬਾਦ ਲਿਖੋ ਸਾਰੇ Punjab ਨੂੰ ਅੱਜ ਜੀ ਦਿਲ ਖੋਲ ਕੇ। ਸਾਡਾ ਸੋਹਣਾ ਦੇਸ਼ Punjab ਜਿੰਦਾਬਾਦ। ਇਹ ਐਦਾਂ ਇਹ ਦੱਸਦਾ ਵੀ ਇਹ ਮਾਰਿਆਂ ਤੋਂ ਕਿੱਦਾਂ ਉੱਠਦਾ ਜੀ। ਆਹ ਤਾਕਤ ਹੈ ਸਾਡੇ Punjab ਦੀ। ਆਹ ਦੋ ਨੌਜਵਾਨਾਂ ਨੇ ਰੂਹ ਖੁਸ਼ ਕਰਤੀ। ਉਹ ਜੀ ਸੋਹਣਿਓ ਜਵਾਨੋ, ਇਧਰ ਇੱਕ ਸਾਡਾ ਬੱਬਰ ਸ਼ੇਰ ਬਜ਼ੁਰਗ ਸਾਡਾ ਬੈਠਾ। ਇੱਥੇ ਨਿੱਕੇ ਹੌਸਲੇ ਕੰਮ ਨਹੀਂ ਆਉਂਦੇ ਜੀ, ਇਹਦੇ ਵੱਡੇ ਜਿਗਰਿਆਂ ਦੇ ਕੰਮ ਆ। ਇਹੋ ਜਿਹੇ ਦਰਿਆਵਾਂ ਨਾਲ ਮੱਥੇ ਲਾਉਣੇ ਬਹੁਤ ਵੱਡੇ ਕਲੇਜੇ ਚਾਹੀਦੇ ਆ। ਪਹਿਲੀ ਤੇ ਗੱਲ ਮਸ਼ੀਨਰੀ ਜਿਹੜੀ ਜਾਨ ਤੋਂ ਪਿਆਰੀ ਆ, ਉਹਨੂੰ ਲੈ ਕੇ ਆਉਣਾ। ਕੋਈ ਵੀ ਟਰੈਕਟਰ ਨੌਂ ਲੱਖ ਤੋਂ ਚੌਦਾਂ ਪੰਦਰਾਂ ਲੱਖ ਤੋਂ ਥੱਲੇ ਮਸ਼ੀਨਰੀ ਨਹੀਂ। ਤੇ ਚਾਵਾਂ ਨਾਲ ਸਾਰੇ ਆਪਾਂ ਸ਼ਿੰਗਾਰ ਕੇ ਰੱਖਦੇ ਆ ਟਰੈਕਟਰਾਂ ਨੂੰ। ਇਹ ਖੁੱਲੇ ਦਿਲ ਨਾਲ ਇਹੋ ਜਿਹੇ ਗੱਜਰੇ ਆ ਮਝੈਲ ਜੀ। ਚੜ੍ਹਦੀ ਕਲਾ ਬਜ਼ੁਰਗੋ, ਚੜ੍ਹਦੀ ਕਲਾ ਜੀ। ਆਹ ਚਿਹਰੇ ਖਿੜਦੇ ਆ ਆਪਣੇ ਪੁੱਤਾਂ ਨੂੰ ਵੇਖ ਕੇ ਜੀ। ਤੇ ਚਾਰ ਚਫੇਰੇ ਦੂਰ ਤੱਕ ਜਿੱਧਰ ਨਿਗਾਹ ਦੜਾਓ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਸਿਜਦਾ ਕਰੋ ਜੀ। ਐਸ ਬਾਹੀ ਕਰਤਾਰਪੁਰ ਸਾਹਿਬ ਸਿਰ ਨਵਾਉਂਦੇ ਆ ਪਾਤਸ਼ਾਹ ਦੀ ਧਰਤੀ ਨੂੰ। ਗੁਰਦੁਆਰਾ ਕਰਤਾਰਪੁਰ ਸਾਹਿਬ ਬੰਨ੍ਹਿਆ ਜੀ ਇਹ ਪਿੰਡ ਠੇਠਰ ਕੇ। ਆ ਜਿੰਦਾਬਾਦ ਜਵਾਨੀ ਮੇਰੇ Punjab ਦੀ, ਸੋਹਣੇ ਗੱਭਰੂ। ਇਹ ਸਦਾ ਹੱਸਦੇ ਵਸਦੇ ਰਹਿਣ ਜੀ ਸੋਹਣੇ ਦੇਸ਼ ਦੇ ਨੌਜਵਾਨ, ਇਹਨਾਂ ਨੂੰ ਵੱਡੀਆਂ ਆਸਾਂ ਜੀ। ਤੇ ਉਸ ਬਾਹੀ ਵੀ ਉਹ ਜਿਹੜੀ ਸਾਹਮਣੀ ਬਾਹੀ ਆ ਨਾ, ਤੇ ਪਤਾ ਨਹੀਂ ਕਿੰਨੇ ਕੁ ਟਰੈਕਟਰ ਆ ਜੀ, ਤੇ ਲੈ ਕੇ ਦੱਬ ਕੇ ਕੰਮ ਨੂੰ। ਇੱਥੇ ਆਪਾਂ ਵੀਡੀਓ ਪਾਈ ਸੀ ਪਹਿਲੇ ਦਿਨ, ਇੱਥੇ ਕੋਈ ਪਹੁੰਚਿਆ ਨਹੀਂ। ਤੇ ਅੱਜ ਵੇਖੋ ਜੀ ਇੱਕ।